ਟੂਟੀ ਨੂੰ ਕੀ ਹੋ ਗਿਆ? ਇਹਨੇ ਵੀ ਅੱਜ ਹੀ ਖਰਾਬ ਹੋਣਾ ਸੀਗਾ। ਹੁਣ ਦੱਸ ਕੀ ਕਰਾਂ? ਮੈਂ ਤਾਂ ਖੜੀ ਆ ਨਾ ਹੱਥ ਧੋਣ ਬੰਨੀਓ। ਹੁਣ ਪਲੰਬਰ ਦਾ ਨੰਬਰ ਵੀ ਪਤਾ ਨਹੀਂ ਹੋਊ, ਪਤਾ ਨਹੀਂ ਨਾ ਹੋਊਗਾ। ਦੇਖਾਂ ਇੱਧਰੋਂ ਜੇ ਕਰਕੇ, ਜੇ ਕੀ ਪਤਾ ਚੱਲ ਹੀ ਪਵੇ। ਬੜਾ ਔਖਾ ਹੋਇਆ, ਕੀ ਕਰਾਂ ਹੁਣ? ਹੋ ਗਿਆ ਖਰਚ ਖੜਾ। ਪਹਿਲਾਂ ਘਰ ਦੇ ਖਰਚੇ ਨਹੀਂ ਪੂਰੇ ਹੁੰਦੇ, ਆ ਨਵੇਂ ਖਰਚੇ ਹੋਰ ਤਿਆਰ ਹੋ ਗਏ। ਇਹਨੂੰ ਕੀ ਮਰਿਆੜੀ ਲੱਗ ਗਈ ਹੁਣ, ਕਿਤੇ ਹੋਰ ਨਾ ਮੈਨੂੰ। ਚੱਲ ਦੇਖਦੀ ਆਂ ਪਲੰਬਰ ਨੂੰ ਫੋਨ ਲਾ ਕੇ, ਜੇ ਆਊਗਾ ਤਾਂ। ਮੈਂ ਤਾਂ ਰੱਖਤੀ ਨਾ ਐਵੇਂ ਬਗੈਰ ਹੱਥ ਧੋਤੇ। ਹੈਲੋ, ਹਾਂਜੀ, ਪਲੰਬਰ ਵਾਲੇ ਬੋਲਦੇ ਹੋ? ਅੱਛਾ, ਉਹ ਸਾਡੀ ਜੀ ਟੂਟੀ ਖਰਾਬ ਹੋ ਗਈ ਸੀ, ਟੂਟੀ ਠੀਕ ਕਰਵਾਉਣ ਆਉਣਾ ਸੀਗਾ। ਅੱਛਾ ਜੀ, ਕਦ ਕੁ ਆਉਂਗੇ ਫਿਰ ਤੁਸੀਂ? ਨਾ ਜੀ ਨਾ, ਮੇਰੇ ਘਰ ਵਾਲਾ ਤਾਂ ਘਰੇ ਨਹੀਂ ਹੈਗਾ ਜੀ, ਉਹ ਤਾਂ ਬਾਹਰ ਰਹਿੰਦੇ ਨੇਗੇ। ਹਾਂਜੀ, ਮੈਂ ਇਕੱਲੀ ਓ ਹੁੰਨੀ ਹੈਗੀ। ਜਲਦੀ ਆ ਜਾਇਓ, ਸਾਨੂੰ ਤਾਂ ਟੂਟੀ ਬਿਨਾਂ ਬਾਹਲਾ ਔਖਾ ਗਾ, ਇੱਕੋ ਹੀ ਟੂਟੀ ਹੈਗੀ ਸਾਡੇ, ਹੋਰ ਕੋਈ ਟੂਟੀ ਵੀ ਨਹੀਂ ਹੈਗੀ। ਅੱਛਾ ਜੀ, ਕੋਈ ਗੱਲ ਨਹੀਂ, ਰੋਟੀ ਟੁੱਕ ਤੋਰੀ ਖਾ ਲਿਓ। ਠੀਕ ਹੈ ਜੀ, ਆ ਜਾਇਓ ਜੀ ਜ਼ਰੂਰ, ਫਿਰ ਆਉਣ ਲੱਗੇ ਮੈਨੂੰ ਫੋਨ ਕਰ ਦਿਓ। ਹਾਂਜੀ ਹਾਂ, ਨਹੀਂ ਮੈਂ ਇਕੱਲੀ ਓ ਹੁੰਨੀ ਹੈਗੀ, ਜਵਾਕ ਤਾਂ ਸਕੂਲ ਗਏ ਹੋਏ ਨੇਗੇ। ਠੀਕ ਹੈ ਜੀ। ਘਰ ਵਾਲੇ ਬਿਨਾਂ ਵੀ ਬਹੁਤ ਔਖਾ ਗਾ, ਆਪ ਤਾਂ ਮੌਜਾਂ ਨਾਲ ਬਾਹਰ ਨੂੰ ਨਿਕਲ ਜਾਂਦਾ ਗਾ, ਸਾਰੇ ਸਿਆਪੇ ਮੇਰੇ ਗਲ ਪੈ ਜਾਂਦੇ ਨੇਗੇ। ਕੰਮ ਧੰਦਾ ਸਾਰਾ ਘਰ ਦਾ ਤਾਂ ਮੇਰੇ ਗਲ ਪੈਣਾ ਹੀ ਪੈਣਾ, ਮੇਰੇ ਤਾਂ ਬਾਹਰਲਾ ਵੀ ਮਗਰ ਪੈ ਜਾਂਦਾ ਕੰਮ ਸਾਰਾ। ਹੁਣ ਜੇ ਉਹ ਹੁੰਦਾ ਤਾਂ ਆਪੇ ਪਲੰਬਰ ਨੂੰ ਫੋਨ ਲਾਉਂਦਾ, ਆਪੇ ਕੰਮ ਕਰਵਾਉਂਦਾ ਸਾਰਾ। ਜਦ ਹੁਣ ਆ ਗਿਆ ਨਾ, ਹੁਣ ਨਹੀਂ ਮੈਂ ਉਹਨੂੰ ਬਾਹਰ ਜਾਣ ਦਿੰਦੀ ਹੈਗੀ ਵੀ ਭਾਈ ਮੇਰਾ ਨਹੀਂ ਸਰਦਾ ਹੈਗਾ, ਮੈਂ ਤਾਂ ਹੁਣ ਤੈਨੂੰ ਕਿਤੇ ਨਹੀਂ ਜਾਣ ਦਿੰਦੀ ਹੈਗੀ। ਚੱਲ ਕੰਮ ਮੇਰੇ ਸਾਰੇ ਨਿਬੜ ਗਏ। ਚੱਲ ਹੁਣ ਮੈਂ ਦੇਖਦੀ ਹਾਂ ਕਿ ਕੀ ਪਤਾ ਪਲੰਬਰ ਵਾਲਾ ਨਾ ਆ ਗਿਆ ਹੋਵੇ। ਦੇਖਦੀ ਹਾਂ, ਝਾੜੂ ਲਾਉਣੀ ਹੈਗੀ, ਫਿਰ ਉਹ ਆ ਜਾਊ, ਉਹਦੇ ਹੁੰਦੇ ਨੂੰ ਝਾੜੂ ਝੂੜੂ ਨਿਬੇੜ ਲਾਂ। ਕਿਤੇ ਆ ਵੀ ਨਾ ਜਾਵੇ ਹੋਰ, ਮੇਰਾ ਝਾੜੂ ਅੱਧ ਵਿਚਾਲੇ ਰਹਿ ਜੇ। ਫਟਾਫਟ ਲਾ ਦਿੰਨੀ ਹੈਗੀ ਮੈਂ। ਲੈ ਹੁਣ ਝਾੜੂ ਤਾਂ ਗਿਆ ਲੱਗ। ਚੱਲ ਹੁਣ ਰੱਖਤਾ ਝਾੜੂ, ਲੱਗਦਾ ਆਈ ਆ। ਦੇਖਾਂ ਨਾ ਗੇਟ ਖੋਲ ਕੇ।
ਓਏ ਕਿਹੜਾ ਘਰ ਆ? ਹੁਣ ਤਾਂ ਆਹੀ ਲੱਗਦਾ। ਫੋਨ ਤਾਂ ਕਰਿਆ ਸੀ। ਚੱਲ ਦਰਵਾਜ਼ਾ ਦੇਖਦੇ ਆ ਖੁਲ੍ਹਾ ਕੇ। ਚੱਲ ਆਏ ਗਏ।
ਆ ਗਏ ਜੀ ਤੁਸੀਂ?
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ ਜੀ।
ਫੋਨ ਆਇਆ ਸੀ ਤੁਹਾਡਾ ਜੀ?
ਹਾਂਜੀ ਹਾਂ, ਮੈਂ ਫੋਨ ਕੀਤਾ ਸੀ।
ਇਹੀ ਘਰ ਆ ਨਾ?
ਹਾਂਜੀ ਹਾਂ, ਇਹੀ ਘਰ।
ਠੀਕ ਹੈ।
ਮੈਂ ਤਾਂ ਕਦੋਂ ਦੀ ਉਡੀਕੀ ਜਾ ਰਹੀ ਹਾਂ ਕਿ ਵੀ ਤੁਸੀਂ ਆਓਗੇ, ਤੁਸੀਂ ਆਓਗੇ।
ਉਹ ਮੈਂ ਥੋੜਾ ਲੇਟ ਹੋ ਗਿਆ ਜੀ।
ਅੱਛਾ।
ਉਹਨਾਂ ਦੇ ਜੈਲੇ ਕੇ ਵਗ ਗਿਆ ਸੀ ਮੈਂ ਟੂਟੀ ਠੀਕ ਕਰਨ ਉਹਨਾਂ ਦੇ।
ਅੱਛਾ ਜੀ।
ਉਹਨਾਂ ਦੀ ਟੂਟੀ ਖਰਾਬ ਸੀ।
ਠੀਕ ਹੈ ਜੀ।
ਹਾਂ।
ਉਹ ਸਾਡਾ
ਆਪਣਾ ਦੱਸੋ ਕੀ ਖਰਾਬ ਆ?
ਆਪਣੀ ਜੋ ਸਿੰਕ ਵਾਲੀ ਟੂਟੀ ਹੈਗੀ, ਉਹੀ ਇੱਕ ਟੂਟੀ ਹੈਗੀ, ਉਸੇ ਨਾਲ ਹੀ ਆਪਾਂ ਨੇ ਸਾਰੇ ਕਿਤੇ ਡੰਗ ਸਾਰਨਾ ਗਾ।
ਅੱਛਾ।
ਬੈਠੋ ਪਹਿਲਾਂ, ਚਾਹ ਪਾਣੀ ਲਵੋਗੇ?
ਚਾਹ ਪਾਣੀ ਪੀ ਲਾਂਗੇ, ਪਹਿਲਾਂ ਆ ਕੇ ਇਹਨੂੰ ਦੇਖ ਲਈਏ ਆਪਾਂ।
ਚਲ ਤੁਸੀਂ ਇਹਨੂੰ ਦੇਖੋ ਤੇ ਮੈਂ ਚਾਹ ਪਾਣੀ ਬਣਾਉਣੀ ਹੈਗੀ, ਠੀਕ ਹੈ?
ਚਲੋ ਠੀਕ ਹੈ ਜੀ। ਚਾਬੀਆਂ ਪਾਨੇ। ਪਹਿਲਾਂ ਦੇਖ ਤਾਂ ਲਵਾਂ ਕੀ ਹੋਇਆ। ਇਹ ਪਾਣੀ ਨਹੀਂ ਆਉਂਦਾ ਇਹ ਚੋਂ?
ਨਾ ਜੀ, ਪਾਣੀ ਨਹੀਂ ਆ ਰਿਹਾ।
ਸਪਲਾਈ ਉੱਤੋਂ ਠੀਕ ਆ ਰਹੀ ਆ?
ਹਾਂਜੀ, ਸਪਲਾਈ ਤਾਂ ਸਹੀ ਹੈਗੀ, ਟੈਂਕੀ ਵੀ ਭਰੀ ਹੋਈ ਹੈਗੀ।
ਉੱਪਰੋਂ ਗੇਟ ਵਾਲ ਤਾਂ ਨਹੀਂ ਬੰਦ ਕਿਤੇ?
ਨਾ ਜੀ ਨਾ, ਬਾਕੀ ਤੁਸੀਂ ਦੇਖ ਲਓ ਜੀ, ਮੈਨੂੰ ਤਾਂ ਪਤਾ ਨਹੀਂ।
ਮੈਂ ਤਾਂ ਫਿਰ ਦੇਖੂੰ ਏ। ਬਾਈ ਕਿੱਥੇ ਆ?
ਉਹ ਤਾਂ ਜੀ ਉਰੇ ਰਹਿੰਦੇ ਨਹੀਂ ਹੈਗੇ, ਉਹ ਤਾਂ ਬਾਹਰ ਰਹਿੰਦੇ ਨੇਗੇ।
ਬਾਹਰ ਰਹਿੰਦੇ ਨੇ?
ਹਾਂਜੀ ਹਾਂ, ਤਾਂ ਹੀ ਤਾਂ ਮੈਨੂੰ ਫੋਨ ਕਰਨਾ ਪਿਆ ਤੁਹਾਨੂੰ।
ਅੱਛਾ।
ਹਾਂ, ਵੀ ਚਲੋ ਫਿਰ ਸਾਰੇ ਕੰਮ ਹੁਣ ਮੈਨੂੰ ਹੀ ਕਰਨੇ ਪੈਣੇ, ਤੁਹਾਨੂੰ ਪਤਾ ਹੀ ਆ ਬੰਦੇ ਬਿਨਾਂ ਕਿੰਨਾ ਔਖਾ ਗਾ।
ਚਲੋ ਸਰਦਾ ਵੀ ਨਹੀਂ ਫਿਰ ਇਹਦੇ ਬਿਨਾਂ।
ਹਾਂਜੀ ਹਾਂ, ਇਹ ਤੇ ਹੈ।
ਚਲੋ ਉਹ ਤਾਂ ਕੋਈ ਗੱਲ ਨਹੀਂ। ਤੇ ਘਰੇ ਕੋਈ ਮੁੰਡਾ ਮਾਂਡਾ?
ਕੋਈ ਨਹੀਂ ਹੈਗਾ ਜੀ, ਮੈਂ ਇਕੱਲੀ ਹੈਗੀ। ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਫੋਨ ਤੇ ਵੀ ਮੈਂ ਇਕੱਲੀ ਹੈਗੀ, ਆ ਜਾਓ ਤੁਸੀਂ।
ਅੱਛਾ।
ਬੇਫਿਕਰੇ ਹੋ ਕੇ ਆ ਜਾਇਓ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਦੇਖਦਾ ਇਹਨੂੰ ਮੈਂ, ਕਰਦਾ ਜੀ।
ਕਰੋ ਜੀ।
ਹਾਂ, ਚਲੋ ਤੁਸੀਂ ਚਾਹ ਬਣਾਓ ਜੀ।
ਚਲੋ ਜੀ, ਮੈਂ ਚਾਹ ਬਣਾਉਣੀ ਹੈਗੀ, ਤੁਸੀਂ ਇਹਨੂੰ ਠੀਕ ਕਰੋ।
ਹਾਂ, ਮੈਂ ਦੇਖਦਾ।
ਫਿਰ ਮੈਂ ਤੁਹਾਨੂੰ ਚਾਹ ਬਣਾ ਕੇ ਆਵਾਜ਼ ਦਿੰਦੀ ਹਾਂ, ਠੀਕ ਹੈ?
ਠੀਕ, ਠੀਕ, ਠੀਕ ਆ। ਚੱਲਦੀ ਨਹੀਂ ਸਾਲੀ। ਚਾਬੀਆਂ ਪਾਨੇ, ਚਾਬੀਆਂ ਪਾਨੇ ਸਾਲੇ। ਚੱਲ ਹੋਰ ਕਿਤੇ ਦੇਖ ਤਾਂ ਲਵਾਂ ਕਿਤੋਂ, ਸਾਲਾ ਚਾਬੀਆਂ ਪਾਨੇ ਰਹਿ ਗਏ ਤੇਰਾ ਤਾਂ। ਓਏ ਆਹ ਸਪਲਾਈ ਜੀ ਕਿੱਧਰ ਨੂੰ ਆ? ਹੈਂ, ਚੱਲ ਵੀ। ਤਾਂ ਮੈਨੂੰ ਲੱਗਦਾ ਇੱਥੋਂ ਬੰਦ ਕਰਕੇ ਉਹ ਇਹਨੇ ਤਾਂ ਮੈਨੂੰ ਲੱਗਦਾ ਗੌਰ ਹੀ ਨਹੀਂ ਕਰੀ। ਮੈਨੂੰ ਤਾਂ ਕੰਮ ਖਰਾਬ ਹੀ ਲੱਗਦਾ। ਇਹ ਤਾਂ ਠੀਕ ਆ, ਇਹਨੇ ਫੋਨ ਕਰਿਆ ਮੈਨੂੰ। ਮੈਨੂੰ ਤਾਂ ਕੰਮ ਖਰਾਬ ਲੱਗਦਾ। ਉਹ ਕਿਤੇ ਇਸ ਨੂੰ ਨਾ ਲੋੜ ਹੋਵੇ, ਹੈਂ, ਟੂਟੀ ਦੇ ਬਹਾਨੇ ਬੁਲਾਇਆ ਹੋਵੇ। ਪੁੱਛਾਂ ਨਾ ਭਲਾ ਕੀ ਕਹਿੰਦੀ ਆ। ਨਾਲੇ ਚਾਹ ਪੀ ਜਾਂਗੇ, ਨਾਲੇ ਆਪਣਾ ਨਜ਼ਾਰੇ ਲੈ ਜਾਂਗੇ। ਹੋਰ ਪਲੰਬਰ ਨੂੰ ਤਾਂ ਐਂ ਹੁੰਦਾ ਫਿਰ, ਮੈਨੂੰ ਵੀ ਤਾਂ ਹੀ ਕਹਿੰਦੇ ਆ, ਲੱਖਾ ਪਲੰਬਰ ਟੂਟੀਆਂ ਵਾਲਾ। ਹੈਂ, ਲੱਖਾ ਪਲੰਬਰ ਵੀ ਐਵੇਂ ਨਹੀਂ ਹੈਗਾ। ਚਲੋ ਕਰਦਾ ਗੱਲ।
ਆ ਟੂਟੀ ਤਾਂ ਠੀਕ ਹੋ ਗਈ ਤੁਹਾਡੀ।
ਹਾਂਜੀ।
ਟੂਟੀ ਤਾਂ ਠੀਕ ਹੋ ਗਈ।
ਅੱਛਾ ਜੀ।
ਹਾਂ।
ਚਲੋ ਆ ਜਾਓ ਫਿਰ, ਚਾਹ ਪੀ ਲਓ। ਕੀ ਹੋ ਗਿਆ ਸੀ ਇਹਨੂੰ?
ਚਾਹ ਓਏ, ਇਹ ਤਾਂ ਇੱਥੋਂ ਬੰਦ ਸੀ ਜੀ, ਤੁਸੀਂ ਧਿਆਨ ਨਹੀਂ ਕਰਿਆ, ਦੇਖੋ।
ਅੱਛਾ ਜੀ।
ਇਹ ਆ ਦੇਖੋ, ਚੱਲ ਰਹੀ ਹੈ ਨਾ?
ਹਾਂਜੀ ਹਾਂ, ਇਹ ਤਾਂ ਹੈ। ਜਵਾਕਾਂ ਨੇ ਕਰਤਾ ਹੋਣਾ ਜੀ, ਇਹਦੇ ਤਾਂ ਮੈਂ ਧਿਆਨ ਨਹੀਂ ਰਿਹਾ, ਮੈਂ ਤਾਂ ਬਸ ਬੌਂਦਲ ਗਈ। ਚਲੋ ਕੋਈ ਗੱਲ
ਕਹਿਣਾ ਜਵਾਕ ਹੈ ਨਹੀਂ ਆਪਣੇ ਉਰੇ।
ਜੀ, ਸਕੂਲ ਗਏ ਹੋਏ ਨੇਗੇ।
ਅੱਛਾ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਦੇਖੋ ਜੀ, ਠੀਕ ਆ ਜੀ ਹੁਣ ਇਹ?
ਹਾਂਜੀ ਹਾਂ, ਟੂਟੀ ਹੁਣ ਸਹੀ ਹੈ। ਚਲੋ ਆ ਜਾਓ ਤੁਸੀਂ, ਚਾਹ ਪਾਣੀ ਪੀ ਲਓ।
ਚੱਲ ਪਈ ਨਾ?
ਹਾਂਜੀ ਹਾਂ।
ਇੱਥੋਂ ਬੰਦ ਹੋ ਜਾਂਦੀ ਹੈ ਜੀ, ਇਹ ਬੰਦ ਹੋ ਗਈ ਨਾ?
ਠੀਕ ਹੈ ਜੀ।
ਇੱਥੋਂ ਚੱਲ ਰਹੀ ਆ ਹੁਣ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਹੋ ਗਈ ਠੀਕ ਆ।
ਚਲੋ ਆ ਜਾਓ ਤੁਸੀਂ, ਚਾਹ ਪੀ ਲਓ ਅੱਜ।
ਹਾਂ, ਚਲੋ ਜੀ।
ਬਹਿ ਜਾਓ ਜੀ, ਇੱਥੇ ਬਹਿ ਜਾਓ ਤੁਸੀਂ, ਬੈਗ ਇੱਥੇ ਰੱਖ ਦਿਓ।
ਕੋਈ ਨਹੀਂ, ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਬਹਿ ਜਾਓ ਜੀ।
ਅੱਛਾ, ਚਲੋ ਕੋਈ ਨਹੀਂ, ਠੀਕ ਹੈ।
ਇੱਧਰ ਬਹਿ ਜਾਓ।
Thank you madam. Madam, ਟੂਟੀ ਤਾਂ ਤੁਹਾਡੀ ਠੀਕ ਹੋ ਗਈ ਹੁਣ, ਹੈ ਨੀ?
ਹਾਂਜੀ।
ਤੇ ਹੋਰ ਸੁਣਾਓ ਫਿਰ, ਠੀਕ ਰਹਿੰਦੇ ਹੋ?
ਹਾਂਜੀ ਹਾਂ, ਬਹੁਤ ਵਧੀਆ ਜੀ, ਤੁਸੀਂ ਆਪਣੀ ਸੁਣਾਓ। ਆ ਜਾਇਆ ਕਰੋ, ਕੋਈ ਗੱਲ ਨਹੀਂ, ਮਾਰ ਲਿਆ ਕਰੋ ਗੇੜਾ।
ਜੀ ਤਾਂ ਮੇਰਾ ਵੀ ਕਰਦਾ ਪੁੱਛਾਂ ਇਹਨੂੰ। ਹੋਰ ਸੁਣਾਓ ਜੀ, ਠੀਕ ਹੋ?
ਹਾਂਜੀ ਹਾਂ, ਬਹੁਤ ਵਧੀਆ।
ਤੁਹਾਡਾ ਜੀ ਕਿਵੇਂ ਲੱਗਦਾ ਏਡੇ ਵੱਡੇ ਘਰ ਦੇ ਵਿੱਚ? ਐਡਾ ਵੱਡਾ ਘਰ, ਕਿਵੇਂ ਜੀ ਲੱਗਦਾ?
ਦਿਨ ਤਾਂ ਜੀ ਲੰਘ ਜਾਂਦਾ, ਰਾਤਾਂ ਕੱਟਣੀਆਂ ਬਹੁਤ ਔਖੀਆਂ ਨੇ।
ਬਹੁਤ ਔਖਾ ਹਨਾ ਬੰਦੇ ਨੂੰ।
ਹਾਂਜੀ ਹਾਂ, ਇਹ ਤਾਂ ਹੈ। ਹੁਣ ਫਿਰ ਕਿਸੇ ਨੂੰ ਬੋਲ ਕੇ ਕਿਹਾ ਵੀ ਨਹੀਂ ਜਾਂਦਾ ਹੈਗਾ।
ਨਹੀਂ, ਬਹੁਤ ਔਖਾ ਜੀ।
ਹਾਂ, ਬਾਕੀ ਸਮਝਦਾਰ ਨੂੰ ਕਹਿੰਦੇ ਇਸ਼ਾਰਾ ਹੀ ਕਾਫੀ ਹੁੰਦਾ ਹੈਗਾ।
ਉਹ ਤਾਂ ਠੀਕ ਆ, ਤੁਸੀਂ ਜੇ ਮੈਨੂੰ ਆਥਣੇ ਬੁਲਾਣਾ ਤੇ ਫਿਰ ਠੀਕ ਨਹੀਂ ਸੀ?
ਆਥਣੇ?
ਹਾਂ, ਟੂਟੀ ਠੀਕ ਕਰਨ ਵਾਸਤੇ ਜੀ।
ਅੱਛਾ ਜੀ।
ਹਾਂ।
ਨਹੀਂ, ਟੂਟੀ ਤਾਂ ਹੁਣ ਠੀਕ ਹੋ ਗਈ, ਟੂਟੀ ਦਾ ਲੀਕ ਹੈ ਹੀ ਨਹੀਂ ਜੀ।
ਮੇਰੀ ਗੱਲ ਸੁਣੋ, ਮੈਨੂੰ ਐਵੇਂ ਨਹੀਂ ਕਹਿੰਦੇ ਲੱਖਾ ਪਲੰਬਰ।
ਅੱਛਾ ਜੀ।
ਟੂਟੀਆਂ ਵਾਲਾ।
ਠੀਕ ਹੈ ਜੀ।
ਹਾਂ, ਮੈਂ ਵੀ ਟੂਟੀਆਂ ਦਾ ਕੰਮ ਹੈ ਤਸੱਲੀ ਬਖਸ਼ ਕਰਦਾ ਹੁੰਦਾ।
ਅੱਛਾ ਜੀ।
ਹਾਂ।
ਤਾਂ ਹੀ ਤਾਂ ਜੀ ਮੈਂ ਤੁਹਾਨੂੰ ਫੋਨ ਲਾਇਆ।
ਹਾਂ।
ਮੈਂ ਤਾਂ ਉੱਥੋਂ ਮੁਹੱਲੇ ਤੋਂ ਨੰਬਰ ਲਿਆ ਸੀਗਾ। ਮੈਂ ਕਿਹਾ ਮੈਨੂੰ ਲੱਖੇ ਪਲੰਬਰ ਦਾ ਨੰਬਰ ਚਾਹੀਦਾ ਗਾ।
ਠੀਕ ਹੈ।
ਉਹਨਾਂ ਨੇ ਫਿਰ ਮੈਨੂੰ ਨੰਬਰ ਦਿੱਤਾ, ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ, ਤਾਂ ਹੀ ਮੈਂ ਤੁਹਾਨੂੰ ਬੁਲਾਇਆ ਗਾ।
ਹਾਂ।
ਸੱਚੀ ਤੁਹਾਡੇ ਹੱਥ 'ਚ ਤਾਂ ਜਾਦੂ ਹੈਗਾ, ਤੁਸੀਂ ਤਾਂ ਸਕਿੰਟਾਂ 'ਚ ਪਤਾ ਕਰਤਾ ਵੀ ਹਾਂ, ਟੂਟੀ ਨੂੰ ਕੀ ਪ੍ਰੋਬਲਮ ਆ ਗਈ।
ਨਹੀਂ ਨਹੀਂ, ਸਹੀ ਗੱਲ ਆ, ਕੋਈ ਗੱਲ ਨਹੀਂ, ਉਹ ਤਾਂ ਹੋ ਗਈ ਜੀ ਠੀਕ ਆ। ਵੇਲੇ ਕੁਵੇਲੇ ਫੇਰ ਕਦੇ ਲੋੜ ਪਊ ਨਾ, ਮੈਨੂੰ ਫੋਨ ਕਰ ਲਿਆ ਕਰੋ।
ਹਾਂਜੀ, ਹੁਣ ਤਾਂ ਮੇਰੇ ਲਵੇ ਨੰਬਰ ਹੈਗਾ ਤੁਹਾਡਾ, ਹੁਣ ਤਾਂ ਮੈਂ ਦਿਨ ਹੋਵੇ ਭਾਵੇਂ ਰਾਤ ਹੋਵੇ ਭਾਵੇਂ ਤੁਹਾਨੂੰ ਜਦੀ ਕਰ ਦਿਆ ਕਰੋ ਜੀ।
ਹਾਂ, ਫੋਨ ਬੇਝਿਜਕ ਹੋ ਕੇ ਫੋਨ ਕਰ ਲਿਆ ਕਰੋ।
ਠੀਕ ਹੈ ਜੀ।
ਹਾਂ।
ਹੋਰ ਕੋਈ ਸੇਵਾ ਦੱਸੋ ਜੀ।
ਸੇਵਾ ਤਾਂ ਕੋਈ ਗੱਲ ਨਹੀਂ ਜੀ, ਟੈਨਸ਼ਨ ਨਹੀਂ ਲੈਣੀ ਬਿਲਕੁਲ ਵੀ ਕਿਸੇ ਕੰਮ ਦੀ।
ਨਾ ਜੀ ਨਾ, ਹੁਣ ਤੁਹਾਡੇ ਹੁੰਦੇ ਕਾਹਦੀ ਟੈਨਸ਼ਨ।
ਟੂਟੀਆਂ ਦਾ ਕੰਮ ਹੋਵੇ, ਕੋਈ ਹੋਰ ਕੰਮ ਹੋਵੇ, ਠੀਕ ਆ?
ਠੀਕ ਹੈ ਜੀ।
ਹਾਂ, ਸਾਨੂੰ ਸੇਵਾ ਦਾ ਮੌਕਾ ਦਿਓ, ਅਸੀਂ ਹਾਜ਼ਰ ਹਾਂ।
ਠੀਕ ਹੈ ਜੀ।
ਠੀਕ ਹੈ ਨਾ?
ਹੁਣ ਤੁਸੀਂ ਦੱਸੋ, ਸਾਨੂੰ ਸੇਵਾ ਦਾ ਮੌਕਾ ਦਿਓ, ਹੁਣ ਅਸੀਂ ਤੁਹਾਡੀ ਕੀ ਸੇਵਾ ਕਰੀਏ?
ਮੈਂ ਤਾਂ ਇਹ ਕਹਿੰਦੀ, ਤੁਹਾਡਾ ਜੀ ਕਿਵੇਂ ਲੱਗਦਾ ਜੀ?
ਜੀ ਤਾਂ ਜੀ ਬਸ ਹੁਣ ਤੁਹਾਨੂੰ ਪਤਾ ਹੀ ਹੈ, ਲਾਉਣਾ ਪੈਂਦਾ ਗਾ। ਤੁਹਾਨੂੰ ਵੀ ਪਤਾ ਹੀ ਹੈ, ਹੁਣ ਕੱਲੀ ਜਨਾਨੀ ਨੂੰ ਰਹਿਣਾ ਕਿਹੜਾ ਸੌਖਾ ਪਿਆ ਗਾ।
ਬਹੁਤ ਔਖਾ, ਮੇਰਾ ਤਾਂ ਆਪ ਨੀ ਜੀ ਲੱਗਦਾ ਇਕੱਲੇ ਦਾ।
ਅੱਛਾ ਜੀ। ਕੀ ਗੱਲ, ਤੁਹਾਡੇ ਪਰਿਵਾਰ ਹੈ ਹੀ ਨਹੀਂ ਜੀ?
ਪਰਿਵਾਰ ਤਾਂ ਬਸ ਹੈ ਨਹੀਂ, ਹਜੇ ਵਿਆਹ ਵੂ ਹੋਇਆ ਨਹੀਂ ਜੀ, ਤੁਹਾਨੂੰ ਪਤਾ ਹੀ ਆ।
ਅੱਛਾ ਜੀ।
ਹੋਰ ਬਸ ਕੰਮਾਂ
ਮੈਨੂੰ ਤਾਂ ਐ ਸੀ ਕਿਤੇ ਤੁਸੀਂ ਵਿਆਹੇ ਹੋਏ ਹੋ।
ਨਾ ਨਾ, ਵਿਆਹੇ ਹੋਏ ਕਿੱਥੇ ਆ ਜੀ ਹਜੇ।
ਅੱਛਾ।
ਸਾਡੇ ਕਰਮਾਂ 'ਚ ਕਿੱਥੇ ਆ, ਸਾਡੇ ਕਰਮਾਂ 'ਚ ਤਾਂ ਆਹ ਬਸ ਮਾਰੀ ਜਾਂਦੇ ਆ ਮੱਥਾ।
ਚਲੋ ਕੋਈ ਗੱਲ ਨਹੀਂ, ਤੁਸੀਂ ਉਰੇ ਗੇੜਾ ਮਾਰ ਲਿਆ ਕਰੋ।
ਚੱਲੀ ਜਾਂਦਾ ਇਹ ਕੰਮ।
ਅੱਛਾ ਜੀ, ਚਲੋ ਤੁਸੀਂ ਉਰੇ ਗੇੜਾ ਮਾਰ ਲਿਆ ਕਰੋ।
ਠੀਕ ਆ, ਕੋਈ ਗੱਲ ਨਹੀਂ, ਜ਼ਰੂਰ ਮਾਰਾਂਗੇ ਗੇੜਾ।
ਤੇ ਹੋਰ ਮੈਂ
ਚਲੋ, ਆਪਣੇ ਇੱਧਰ ਵੀ ਸੀ ਇੱਕ ਟੂਟੀ ਜੀ, ਤੁਹਾਨੂੰ ਦਿਖਾ ਦਿੰਦੇ।
ਕਿੱਧਰ ਜੀ?
ਇੱਧਰ ਆ ਜੀ ਆਪਣੇ।
ਇੱਧਰ ਆ?
ਹਾਂਜੀ।
ਚਲੋ ਦੇਖੋ ਭਲਾ ਫਿਰ।
ਆ ਜਾਓ ਜੀ, ਫਿਰ ਆਪਾਂ ਇੱਧਰ ਟੂਟੀ ਠੀਕ ਕਰੀਏ।
ਇੱਧਰ ਟੂਟੀ ਆਈ?
ਹਾਂਜੀ, ਹਾਂਜੀ, ਆ।
ਚਲੋ ਮੈਂ ਬੈਗ ਚੱਕ ਲਾਂ।
ਆ ਬੈਗ ਨੂੰ ਰਹਿਣ ਦਿਓ ਜੀ।
ਹਾਂਜੀ।
ਇਹ ਬੈਗ ਵਾਲੀ ਟੂਟੀ ਠੀਕ ਕਰਨ ਵਾਲੀ ਨਹੀਂ ਹੈਗੀ।
ਅੱਛਾ, ਠੀਕ ਆ, ਚਲੋ।
ਹਾਂਜੀ, ਹਾਂ, ਆ ਜਾਓ, ਆ ਜਾਓ।
ਚਲੋ। ਮੈਨੂੰ ਤਾਂ ਲੱਗਦਾ ਇਹਦੀ ਟੂਟੀ ਠੀਕ ਕਰਨ ਵਾਲੀ ਆ।
ਆ ਜਾਓ ਜੀ, ਕੀ ਲੱਗੇ ਸੋਚਣ?
ਆਉਣਾ, ਆਉਣਾ, ਆਉਣਾ।
ਆ ਜਾਓ, ਆ ਜਾਓ।
ਇਹਦੀ ਟੂਟੀ ਠੀਕ ਕਰ ਦਿੰਦੇ, ਠੀਕ ਆ, ਕਰਦੇ ਹਾਂ। ਕਿੱਥੇ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂ, ਵਧੀਆ, ਠੀਕ ਹੈ।
ਟੂਟੀ ਤੁਹਾਡੀ ਹੋ ਗਈ ਠੀਕ ਆ।
ਠੀਕ ਹੈ ਜੀ।
ਠੀਕ ਹੈ ਨਾ?
ਤੇ ਹੁਣ ਮੈਂ ਜਦ ਵੀ ਬੁਲਾਵਾਂ ਨਾ, ਜਦੀ ਆ ਜਾਇਆ ਕਰੋ ਤੁਸੀਂ।
ਠੀਕ ਆ ਜੀ, ਚਲੋ ਠੀਕ ਆ ਜੀ।
ਹਾਂ, ਕੱਪੜੇ ਜਿਹੇ ਠੀਕ ਕਰ ਲਓ ਜੀ।
ਹਾਂ, ਕੋਈ
ਬਾਹਰ ਕੋਈ ਦੇਖ ਨਾ ਲਵੇ।
ਚਲੋ।
ਬਚਾ ਕੇ ਜੇ ਵਗ ਜਾਓ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਠੀਕ ਆ ਜੀ। ਇਹ ਸਾਡੇ ਤੇ ਕੋਈ ਸ਼ੱਕ ਨਹੀਂ ਕਰਦਾ।
ਅੱਛਾ ਜੀ।
ਅਸੀਂ ਪਲੰਬਰ ਹੁੰਨੇ ਆ।
ਤਾਂ ਹੀ ਜੀ ਮੈਂ ਤੁਹਾਨੂੰ ਬੁਲਾਇਆ ਸੀਗਾ।
ਹਾਂ।
ਚਲੋ ਜੀ, ਮੈਂ ਗੇਟ ਤੱਕ ਛੱਡ ਆਉਣੀ ਆ ਤੁਹਾਨੂੰ, ਆ ਜਾਓ।
ਚਲੋ, ਚਲੋ ਠੀਕ ਹੈ ਜੀ, ਤੁਸੀਂ ਕਰੋ ਆਰਾਮ ਤੇ ਮੈਂ ਚਲਾ ਜਾਣਾ, ਠੀਕ ਹੈ?
ਹਾਂਜੀ ਹਾਂ, ਬਹੁਤ। ਚਲੋ ਜੀ, ਠੀਕ ਹੈ ਜੀ ਫਿਰ ਹੁਣ।
ਹਾਂ, ਠੀਕ ਆ। ਨਾਲੇ ਨਾ ਮੈਨੂੰ ਦੂਜੇ ਤੀਜੇ ਦਿਨ ਬੁਲਾਉਂਦੇ ਰਿਹਾ ਕਰੋ।
ਠੀਕ ਹੈ ਜੀ।
ਤੇ ਜਿਹੜੀ ਆਹ ਟੂਟੀ ਮੈਂ ਅੱਜ ਲੀਕ ਕਰੀ ਹੈ ਨਾ, ਇਹਨੂੰ ਲੀਕ ਹੀ ਰਹਿਣ ਦਿਓ।
ਇਹ ਤਾਂ ਜੀ ਲੀਕ ਹੀ ਰਹੂ, ਤੁਸੀਂ ਬੇਟੈਨਸ਼ਨ ਰਹੋ।
ਹਾਂ, ਉਹ ਨਾਲੇ ਨਾ ਮੈਨੂੰ ਨਾ ਸੇਵਾ ਦਾ ਮੌਕਾ ਮਿਲਦਾ ਰਹੂ।
ਮੇਰੀ ਸੁਣੋ ਗੱਲ, ਜਦੀ ਤੁਹਾਨੂੰ ਫੋਨ ਕਰਦਾ, ਜਦੀ ਝੱਟ ਭੱਜ ਆਇਆ ਕਰੋ। ਹੁਣ ਤਾਂ ਆਪਾਂ ਨੂੰ ਮੌਕੇ ਮੌਕੇ ਨੇਗੇ।
ਚਲੋ ਠੀਕ ਆ।
ਹਾਂ, ਹੁਣ ਤਾਂ ਨਜ਼ਾਰੇ ਲਵਾਂਗੇ, ਨਜ਼ਾਰੇ ਦਵਾਂਗੇ। ਹੁਣ ਤੁਸੀਂ ਵਗ ਜਾਓ ਛੇਤੀ, ਜਵਾਕ ਨਾ ਆ ਜਾਣ।
ਮੈਂ ਕਹਿੰਦਾ ਨਜ਼ਾਰਾ ਆ ਗਿਆ ਅੱਜ ਤਾਂ, ਠੀਕ ਆ।
ਹਾਂਜੀ ਹਾਂ, ਕੋਈ ਗੱਲ ਨਹੀਂ, ਫਿਰ ਵੀ ਨਜ਼ਾਰੇ ਮਿਲਦੇ ਰਹਿਣਗੇ, ਟੈਨਸ਼ਨ ਨਾ ਲੈ।
ਫੋਨ ਫਾਨ ਕਰਦੇ ਰਹੋ ਮੈਨੂੰ।
ਹਾਂਜੀ ਹਾਂ, ਫੋਨ ਤਾਂ ਹੁਣ ਬਸ ਤੈਨੂੰ ਹੀ ਚੱਲਣਗੇ।
ਹਾਂ, ਹੋਰ ਨਾ ਹੁਣ ਕਿਸੇ ਨੂੰ ਕਹਿ ਦੇ ਟੂਟੀ ਨੂੰ।
ਨਾ ਜੀ ਨਾ, ਨਾ, ਤੁਹਾਡੇ ਤੇ ਨਾ ਜੀ ਨਾ, ਨਾ, ਬਸ ਹੁਣ।
ਲੀਕ ਹੋਈ ਆ, ਕਿਤੇ ਕੋਈ ਹੋਰ ਠੀਕ ਕਰ ਜਾ ਕੇ। ਮੈਂ ਠੀਕ ਕਰੂੰਗਾ।
ਠੀਕ ਹੈ ਜੀ, ਠੀਕ ਹੈ।
ਚੰਗਾ।
ਚਲੋ, ਇਹਦਾ ਤਾਂ ਹੋ ਗਿਆ, ਆਹ ਤਾਂ ਕੰਮ ਬਾਹਲਾ ਹੀ ਵਧੀਆ ਹੋ ਗਿਆ। ਵਧੀਆ ਕੀਤਾ ਖਬਰ ਟੂਟੀ ਨੇ ਵੀ, ਅੱਜ ਹੀ ਖਰਾਬ ਹੋਣਾ ਸੀਗਾ। ਬਹਾਨੇ ਨਾਲ ਚੱਲ ਮੇਰਾ ਵੀ ਡੰਗਾ ਲੈ ਗਿਆ, ਉਹਦਾ ਵੀ ਮਨ ਪਰਚਾਵਾ ਹੋ ਗਿਆ। ਹੁਣ ਤਾਂ ਬਸ ਨਾ ਸ਼ਾਬਾਸ਼ ਨੀ ਟੂਟੀਏ ਜਿਹੜੇ ਤੈਨੇ ਮੇਲਣ ਕਰਾਤੇ। ਹੁਣ ਤਾਂ ਬਸ ਇਸੇ ਨੂੰ ਬੁਲਾਇਆ ਕਰੂੰਗੀ। ਕਾਲਜੇ ਠੰਡ ਪੈ ਗਈ, ਸਾਰੀਆਂ ਰੀਝਾਂ ਪੂਰੀਆਂ ਹੋ ਗਈਆਂ ਜਿੰਨੀਆਂ ਸੀਗੀਆਂ। ਚੱਲ ਹੁਣ ਆਰਾਮ ਕਰ ਲਾਂ। ਹਾਏ ਹਾਏ, ਤਸੱਲੀਆਂ ਕਰਾ ਗਿਆ ਨੀ। ਬੰਦਾ ਘੈਂਟ ਸੀਗਾ ਪੂਰਾ। ਯਾਦ ਕਰੂੰਗੀ ਲੱਖੇ ਪਲੰਬਰ ਨੂੰ ਵੀ, ਹਾਂ।